ਜਦ ਜਦ ਵੀ Technology ਅਪਗ੍ਰੇਡ ਹੋਈ ਹੈ, ਉਦੋਂ ਉਦੋਂ ਹੀ ਇਨਸਾਨੀਅਤ ਨੂੰ ਕਿਤੇ ਨਾ ਕਿਤੇ ਇਸ ਦਾ ਹਰਜਾਨਾ ਭਰਨਾ ਪਿਆ। ਗੱਲ ਕੀਤੀ ਜਾਵੇ ਅਗਰ AI ਦੀ, ਤੇ AI ਦਾ ਹੀ ਇੱਕ ਲੇਟੈਸਟ ਐਗਜ਼ਾਮਪਲ ਦੇਖਣ ਨੂੰ ਮਿਲ ਰਿਹਾ ਹੈ ਕਿ ਜਿੱਥੇ AI ਲੋਕਾਂ ਦੀ ਬਹੁਤ ਹੈਲਪ ਕਰਦੀ ਹੋਈ ਨਜ਼ਰ ਆ ਰਹੀ ਹੈ, ਉੱਥੇ ਹੀ ਕਿਤੇ ਨਾ ਕਿਤੇ ਲੋਕਾਂ ਦੀ ਇਮੇਜ ਦੇ ਨਾਲ ਸਰੇਆਮ ਧੱਕਾਸ਼ਾਹੀ ਹੁੰਦੀ ਹੋਈ ਵੀ ਨਜ਼ਰ ਆਈ ਹੈ, ਉਹਨਾਂ ਦੇ ਨਾਲ ਛੇੜਛਾੜ ਹੁੰਦੀ ਹੋਈ ਵੀ ਨਜ਼ਰ ਆਈ ਹੈ। ਤੇ ਇਹੀ ਗੱਲ ਕਰੀਏ, ਅਗਰ ਸਿਮਿਲਰਲੀ ਗੱਲ ਕਰੀਏ ਕਿ ਅਗਰ 1969 ਦੇ ਵਿੱਚ ਜਦੋਂ 1G ਆਇਆ ਸੀ, ਉਦੋਂ ਕੀ ਪ੍ਰੋਬਲਮ ਆਈ ਸੀ, ਉਦੋਂ ਕੀ ਚੇਂਜਸ ਆਏ ਸੀ, ਅਗਰ ਹੁਣ ਤੱਕ ਦੀ ਗੱਲ ਕਰੀਏ, ਇਹ ਸਾਰੇ ਪਹਿਲੂਆਂ ਤੇ ਅਸੀਂ ਗੱਲਬਾਤ ਕਰਾਂਗੇ ਤੇ ਬਣੇ ਰਹੋ city home news ਦੇ ਨਾਲ, ਕਿਉਂਕਿ ਅੱਜ ਤੁਹਾਡੇ ਨਾਲ ਇਸੇ ਮੁੱਦੇ ਤੇ ਗੱਲਬਾਤ ਕਰਨ ਲਈ ਮੈਂ ਤੁਹਾਡੇ ਨਾਲ ਜੁੜ ਚੁੱਕੀ ਹਾਂ, ਕਿਉਂਕਿ ਜਦੋਂ 1979 ਦੇ ਵਿੱਚ ਰਸ਼ੀਅਨ ਫਲੂ ਆਇਆ ਸੀ, ਉਸ ਟਾਈਮ 1G launch ਹੋਇਆ ਸੀ। ਅਗਰ ਗੱਲ ਕੀਤੀ ਜਾਵੇ 2G ਦੀ, ਤੇ 1991-92 ਦੇ ਵਿੱਚ ਜਦੋਂ 2G ਆਇਆ ਸੀ, ਉਦੋਂ ਇਨਫਲੂਐਂਜ਼ਾ ਏ ਆਇਆ ਸੀ। ਅਗਰ ਗੱਲ ਕੀਤੀ ਜਾਵੇ 3G ਦੀ, ਤਾਂ 1998 ਦੇ ਵਿੱਚ ਇਨਫਲੂਐਂਜ਼ਾ ਆਇਆ ਸੀ, ਜਿਹੜਾ ਵਾਇਰਸ ਦੇ ਰੂਪ 'ਚ ਬੜਾ ਖਤਰਨਾਕ ਸੀ। ਅਗਰ ਗੱਲ ਕੀਤੀ ਜਾਵੇ 4G ਦੀ, 4G ਜਦੋਂ ਆਇਆ, ਉਦੋਂ 2009 ਦੇ ਵਿੱਚ ਸਵਾਈਨ ਫਲੂ ਨੇ ਦਸਤਕ ਦਿੱਤੀ, ਜਿਸ ਦੇ ਨਾਲ ਬਹੁਤ ਲੋਕਾਂ ਨੂੰ ਨੁਕਸਾਨ ਝੱਲਣਾ ਪਿਆ, ਬਹੁਤ ਲੋਕ ਇਸ ਦੀ ਚਪੇਟ ਵਿੱਚ ਆ ਗਏ ਸਨ। ਸੋ ਹੁਣੇ ਲੇਟੈਸਟ ਅਗਰ ਗੱਲ ਕੀਤੀ ਜਾਵੇ 5G ਦੀ, ਜਦੋਂ 5G launch ਹੋਇਆ, ਉਸ ਦੌਰਾਨ 2019 ਦੇ ਸਮੇਂ ਦੇ ਦੌਰਾਨ ਕਰੋਨਾ ਵਾਇਰਸ ਨੇ ਦਸਤਕ ਦਿੱਤੀ, ਜਿਸ ਦੇ ਨਾਲ ਲੋਕਾਂ ਨੇ ਇਹਦਾ ਬਹੁਤ ਹੀ ਵੱਡਾ ਖਾਮਿਆਜ਼ਾ ਭੁਗਤਿਆ। ਮਤਲਬ ਅਸੀਂ ਸਿੱਧੇ ਤੌਰ ਤੇ ਗੱਲ ਕਰ ਸਕਦੇ ਹਾਂ ਕਿ ਜਦੋਂ ਜਦੋਂ Technology ਅਪਗ੍ਰੇਡ ਹੋਈ ਹੈ, ਉਦੋਂ ਉਦੋਂ ਇਨਸਾਨੀਅਤ ਨੂੰ ਕਿਤੇ ਨਾ ਕਿਤੇ ਇਹਦਾ ਭਾਰੀ ਭਰਕਮ ਹਰਜਾਨਾ ਜਿਹੜਾ ਉਹ ਦੇਣਾ ਪਿਆ ਹੈ। ਤੇ ਅਗਰ ਗੱਲ ਕੀਤੀ ਜਾਵੇ ਹੁਣ, ਤੁਸੀਂ ਆਪ ਇਸ ਸਵਾਲ ਦਾ ਜਵਾਬ ਜ਼ਰੂਰ ਦੇਣਾ ਕਿ 2026 ਤੋਂ ਬਾਅਦ ਹੁਣ ਜਿਹੜਾ ਅਗਲੇ ਆਉਣ ਵਾਲੇ ਸਾਲ ਨੇ, 2026 ਤੋਂ ਲੈ ਕੇ 2030-31 ਤੱਕ ਕਿਹਾ ਜਾ ਰਿਹਾ ਹੈ ਕਿ ਉਦੋਂ 6G launch ਹੋਏਗਾ। ਤੇ ਇਹ ਵੀ ਅਗਰ ਗੱਲ ਕਰੀ ਜਾਵੇ ਕਿ ਵੱਡੇ ਵੱਡੇ ਵਿਗਿਆਨਿਕ ਹੋਣ ਜਾਂ ਜੋਤਿਸ਼ ਵਿੱਦਿਆ ਦੇ ਗਿਆਨੀ ਹੋਣ, ਸਭ ਦਾ ਇਹ ਕਹਿਣਾ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਕੋਈ ਮਹਾਮਾਰੀ ਆਏਗੀ, ਅਜਿਹੀ ਮਹਾਮਾਰੀ ਜਿਸ ਦਾ ਕੋਈ ਵੀ ਇਲਾਜ ਸ਼ਾਇਦ ਨਹੀਂ ਮਿਲੇਗਾ ਤੇ ਉਸ ਦਾ ਆਮ ਜਨਤਾ ਨੂੰ, ਆਮ ਲੋਕਾਂ ਨੂੰ ਬਹੁਤ ਭਾਰੀ ਹਰਜਾਨਾ ਦੇਣਾ ਪਵੇਗਾ। ਤੇ ਕਿਤੇ ਨਾ ਕਿਤੇ ਤੁਸੀਂ ਆਪ ਸਮਝਦਾਰ ਹੋ, ਤੁਸੀਂ ਸੋਚ ਸਕਦੇ ਹੋ ਕਿ ਇਹ Technology ਕਿੰਨੀ ਕੁ ਘਾਤਕ ਸਾਬਿਤ ਹੋ ਰਹੀ ਹੈ। ਇੱਕ ਸਮਾਂ ਸੀ ਜਦੋਂ ਬਿਲਕੁਲ ਵੀ 5G, 2G, 4G ਕੋਈ ਵੀ ਇੱਦਾਂ ਦਾ ਸਿਸਟਮ ਨਹੀਂ ਸੀ ਤੇ ਲੋਕ ਬਹੁਤ ਸੋਹਣਾ ਆਪਣਾ ਜੀਵਨ ਬਤੀਤ ਕਰਦੇ ਸੀ। ਪਰ ਹੁਣ ਜਿਵੇਂ ਜਿਵੇਂ Technology ਵੱਧਦੀ ਜਾ ਰਹੀ ਹੈ, ਉਵੇਂ ਉਵੇਂ ਬਿਮਾਰੀਆਂ ਦਸਤਕ ਦੇ ਰਹੀਆਂ, ਉਵੇਂ ਉਵੇਂ ਨੁਕਸਾਨ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਕੀ ਇਤਫਾਕ ਹੈ ਕੀ ਇਹ ਸਾਰੀਆਂ ਚੀਜ਼ਾਂ ਰਿਲੇਟ ਕਰ ਰਹੀਆਂ ਨੇ ਇਤਫਾਕਨ, ਜਾਂ ਕੋਈ ਨਾ ਕੋਈ ਇਹਨਾਂ ਦੇ ਪਿੱਛੇ ਸਕੈਮ ਹੈ, ਜਾਂ ਕੋਈ ਨਾ ਕੋਈ ਇਹਨਾਂ ਦੇ ਪਿੱਛੇ ਵੱਡੀ ਸਾਜ਼ਿਸ਼ ਹੈ ਇਨਸਾਨੀਅਤ ਨੂੰ ਖਤਮ ਕਰਨ ਦੀ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਨਾਲ। ਧੰਨਵਾਦ।